Truth Takers page ਤੇ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਨਵਾਂਸ਼ਹਿਰ ਸ਼ੁਗਰ ਮਿੱਲ ਦੀ ਹੈ, ਜਿੱਥੇ ਪਿਛਲੇ 2 ਦਿਨ ਤੋਂ ਗੰਨੇ ਦੀ ਜਿਹੜੀ ਪਿੜਾਈ ਆ ਉਹ ਨਹੀਂ ਹੋ ਰਹੀ ਸੀ। ਇਸ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਨਵਾਂਸ਼ਹਿਰ ਸ਼ੁਗਰ ਮਿੱਲ ਦੇ ਵਿੱਚ ਜਿਹੜਾ ਬਿਜਲੀ ਦਾ ਪਲਾਂਟ ਆ ਲੱਗਿਆ ਹੋਇਆ, ਉਹ ਜਿਹੜਾ 2 ਦਿਨ ਤੋਂ ਖਰਾਬ ਚੱਲ ਰਿਹਾ, ਖਰਾਬ ਹੋ ਗਿਆ ਸੀ 2 ਦਿਨ ਪਹਿਲਾਂ। ਉਸ ਤੋਂ ਬਾਅਦ ਜਿਹੜੀ ਸ਼ੂਗਰ ਮਿੱਲ ਦੇ ਵਿੱਚ ਗੰਨੇ ਦੀ ਪਿੜਾਈ ਜਿਹੜੀ ਆ ਪੂਰੀ ਤਰ੍ਹਾਂ ਬੰਦ ਹੋ ਗਈ। ਕਿਸਾਨਾਂ ਵੱਲੋਂ ਇਸ ਦੇ ਰੋਸ ਵਜੋਂ ਜਿਹੜਾ ਹੈ 2 ਦਿਨ ਤੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਂਦਾ ਰਿਹਾ ਤੇ ਉਸ ਤੋਂ ਬਾਅਦ ਅੱਜ ਸੋਮਵਾਰ ਨੂੰ ਡੀਸੀ ਨਵਾਂਸ਼ਹਿਰ ਵੱਲੋਂ ਕਿਸਾਨ ਆਗੂਆਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਤੁਸੀਂ Truth Takers page ਤੇ ਜਿਹੜੀ ਵੀਡੀਓ ਦੇਖ ਰਹੇ ਸ਼ੂਗਰ ਮਿੱਲ ਦੀ ਹੈ, ਜਿੱਥੇ ਕਿ ਕਿਸਾਨਾਂ ਵੱਲੋਂ ਆਪਣੀ ਜਿਹੜੀਆਂ ਮੰਗਾਂ ਤੇ ਆਪਣੀ ਜਿਹੜੀ ਗੱਲ ਨੂੰ ਮਿੱਲ ਪ੍ਰਬੰਧਕਾਂ ਦੇ ਅੱਗੇ ਵੀ ਰੱਖਿਆ ਗਿਆ ਆ ਤੇ ਉਸ ਤੋਂ ਬਾਅਦ ਡੀਸੀ ਨਵਾਂਸ਼ਹਿਰ ਵੱਲੋਂ ਮੌਕੇ ਤੇ ਪਹੁੰਚ ਕੇ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਿਹੜੀ ਇਹ ਸ਼ੂਗਰ ਮਿੱਲ ਹੈ ਵੀਰਵਾਰ ਤੱਕ ਜਿਹੜੀ ਹੈ ਦੁਬਾਰਾ ਚਾਲੂ ਹਾਲਤ ਵਿੱਚ ਲਿਆ ਦਿੱਤੀ ਜਾਵੇਗੀ। ਇਸ ਮੁੱਦੇ ਤੋਂ ਬਾਅਦ ਕਿਸਾਨਾਂ ਵੱਲੋਂ ਜਿਹੜਾ ਵੀਰਵਾਰ ਤੱਕ ਸ਼ੂਗਰ ਮਿੱਲ ਤੇ ਪ੍ਰਬੰਧਕਾਂ ਨੂੰ ਜਿਹੜਾ ਅਲਟੀਮੇਟਮ ਦੇ ਦਿੱਤਾ।
ਜਿਹੜਾ ਮਿੱਲ ਚਲਾ ਰਿਹਾ, ਜੀਐਮ ਸਾਹਿਬ ਵੀ ਹੈਗੇ ਜਾਂ ਇਹਨਾਂ ਦੇ ਮਿੱਲ ਦੇ ਨੁਮਾਇੰਦੇ ਵੀ ਹੈਗੇ ਆ, ਉਹਨਾਂ ਨਾਲ ਵੀ ਇਹ ਗੱਲ ਹੋਈ ਆ ਬਈ ਤੁਸੀਂ ਤਾਂ ਫੇਰਾ ਮਾਰਦੇ ਉੱਥੇ ਜਾਂ ਤੁਹਾਡੇ ਸਾਹਮਣੇ ਉਹਦੀਆਂ ਠੀਕਰੀਆਂ ਖਿਲਰੀਆਂ ਆ, ਉਹ ਕਿਸਾਨਾਂ ਦੇ ਵਿੱਚ ਗੱਲ ਤਾਂ ਜਾਂਦੀ। ਗੱਲ ਹੈਗੀ ਤੁਹਾਡੀ ਠੀਕ, ਉਦਾਂ ਲੇਟ ਹੋਇਆ, ਪਰ ਚਲੋ ਹੁਣ ਜਿੰਨਾ ਵੀ ਹੋਇਆ ਇਹਨੂੰ ਆਪਾਂ ਕਰਾਈਏ ਕੰਮ ਹੁਣ।
ਮੇਨ ਮਕਸਦ ਇਹ ਹੈ ਵੀ ਚਲਾਈਏ।
ਚਲਾਈਏ ਹੁਣ ਮਿੱਲ।
ਜਿਹੜਾ ਇਹ ਸ਼ੂਗਰ ਮਿਲ ਹੈਗੀ ਆ, ਇਹਦੇ ਸੀਜ਼ਨ ਸ਼ੁਰੂ ਹੋ ਚੁੱਕਿਆ ਸੀ। ਇਹਦੇ 'ਚ ਕੋਈ ਪ੍ਰੋਬਲਮ ਆਈ ਹੈਗੀ ਆ ਤੇ ਜੇ ਕਿਸਾਨ ਭਰਾ ਨੇ ਉਹ ਇਕੱਠੇ ਹੋ ਕੇ ਮਿਲੇ ਆ ਤੇ ਜਿਹੜੇ ਸ਼ੂਗਰ ਫੈਡ ਦੇ ਐਮਡੀ ਸਾਹਿਬ ਨਾਲ ਵੀ ਗੱਲ ਹੋਈ, ਉਹਨਾਂ ਨੇ ਇਹਦੇ ਰਿਪੇਅਰ ਦੇ ਫੰਡ ਮੁਹੱਈਆ ਕਰਾ ਦਿੱਤੇ ਆ। ਚਾਰ ਟੀਮਾਂ ਲੱਗੀਆਂ ਹੋਈਆਂ ਤੇ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਵੀਰਵਾਰ ਨੂੰ ਮਿੱਲ ਦੁਬਾਰਾ ਦੀ ਚਲਾ ਦਈਏ ਤੇ ਕਿਸਾਨ ਭਰਾਵਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਜੀ, ਅਮਰਜੀਤ ਭਾਈ, ਸੰਤੁਸ਼ਟ ਹੋ ਤੁਸੀਂ?
ਜੀ ਬਿਲਕੁਲ, ਨਾਲ ਸਾਡੇ ਡੀਸੀ ਸਾਹਿਬ ਲੱਗੇ ਹੋਏ ਨੇ ਇਸ ਗੱਲ ਤੇ, ਸਵੇਰ ਤੋਂ ਰਾਬਤਾ ਕਾਇਮ ਹੈਗਾ ਇਹਨਾਂ ਦੇ ਨਾਲ ਤੇ ਮੰਨਿਆ ਇਹਨਾਂ ਨੇ ਕਿ ਚਲਾ ਦਾਂਗੇ ਵੀਰਵਾਰ। ਬਾਕੀ ਅਸੀਂ ਵੀ ਗੌਰ ਕਰਾਂਗੇ, ਬੈਂਸ ਸਾਹਿਬ ਹੈਗੇ ਆ, ਇਹ ਵੀ ਗੌਰ ਕਰਨਗੇ ਇਸ ਉੱਤੇ, ਪੂਰੀ ਟੀਮ ਹੈਗੀ ਆ ਤੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੇ ਵੀਰਵਾਰ ਦਾ ਜਿਹੜਾ ਸਮਾਂ ਲਿਆ। ਸੋ ਸਾਡਾ ਵੀ ਥੋੜਾ ਫਰਜ਼ ਬਣਦਾ ਵੀ ਅਸੀਂ ਇਹਨਾਂ ਦਾ ਸਾਥ ਦਈਏ ਤੇ ਇਹਨੂੰ ਕੋਸ਼ਿਸ਼ ਕਰੀਏ ਵੀ ਜਿਹੜੀ ਇਹ ਦੁਵਿਧਾ ਸਾਡੇ ਤੇ ਹੈਗੀ ਹੈ, ਇਹਨੂੰ ਹੱਲ ਕਰੀਏ।